ਪਿਛਲੇ ਦਿਨਾਂ ਵਿੱਚ ਜਿਹੜੀਆਂ ਬਾਰਡਰ ਇਲਾਕੇ ਦੇ ਵਿੱਚ ਕਾਫੀ ਬਾਰਿਸ਼ਾਂ ਜਿਹੜੀਆਂ ਹੋਈਆਂ ਤੇ ਪਾਣੀ ਦੀ ਮਾਰ ਵੀ ਪਈ ਆ। ਉਹਨੂੰ ਦੇਖਦੇ ਹੋਏ ਇੱਥੇ ਲੋਕਾਂ ਨੇ ਜਿਹੜੀ ਹੈ ਫਸਲ ਜਿਹੜੀ ਬੀਜੀ ਸੀ, ਖਾਸ ਤੌਰ ਤੇ ਕਮਲ ਦੀ ਜੜ ਜਿਹੜੀ ਹੈ, ਜਿਹਨੂੰ ਭੇ ਵੀ ਕਿਹਾ ਜਾਂਦਾ, ਵੀ ਇਹਦੀ ਫਸਲ ਬੀਜੀ ਸੀ ਤੇ ਉਹਦੀ ਜਿਹੜੀ ਹੈ ਅੱਜ ਪਟਾਈ ਜਿਹੜੀ ਹੁੰਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ। ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਕਮਲ ਦੀ ਜੜ ਜਿਹਨੂੰ ਭੇ ਵੀ ਕਹਿੰਦੇ ਆ, ਵੀ ਉਹਦੀ ਜਿਹੜੀ ਆ ਉਹ ਕੰਮ ਇੱਥੇ ਚੱਲਦਾ ਹੋਇਆ ਦਿਖਾਈ ਦੇ ਰਿਹਾ, ਉਹਦੀ ਪਟਾਈ ਦਾ ਕੰਮ ਜਿਹੜਾ ਹੁੰਦਾ ਹੋਇਆ ਦਿਖਾਈ ਦੇ ਰਿਹਾ। ਇਸ ਖੇਤੀ ਦੇ ਵਿੱਚ ਕੀ ਫਾਇਦੇ ਹੁੰਦੇ ਆ ਜਾਂ ਕੀ ਨੁਕਸਾਨ ਹੁੰਦੇ ਆ, ਉਹ ਅਸੀਂ ਕਿਸਾਨਾਂ ਕਿਸਾਨ ਦੇ ਨਾਲ ਜਿਹੜੀ ਗੱਲਬਾਤ ਕਰਾਂਗੇ। ਲੇਕਿਨ ਇਹ ਕਹਿ ਸਕਦੇ ਹਾਂ ਵੀ ਜਿਹੜੀ ਪਾਣੀ ਦੀ ਮਾਰ ਹੈ ਜਾਂ ਬਰਸਾਤਾਂ ਦੀ ਜਿਹੜੀ ਮਾਰ ਹੈ, ਉਹ ਫਸਲਾਂ ਨੂੰ ਜ਼ਰੂਰ ਪਈ ਹੈ, ਜਿਸ ਕਰਕੇ ਇਹਦਾ ਨੁਕਸਾਨ ਜਿਹੜਾ ਕਿਸਾਨਾਂ ਨੂੰ ਉਹ ਝੇਲਣਾ ਜਿਹੜਾ ਪੈ ਰਿਹਾ। ਸਰ ਨਮਸਕਾਰ ਜੀ।
ਸਤਿ ਸ੍ਰੀ ਅਕਾਲ ਜੀ।
ਨੇ ਭਾਜੀ, ਜਿਹੜਾ ਜਿਹੜੀ ਆ ਫਸਲ ਹੈਗੀ, ਇਹ ਕਾਹਦੀ ਫਸਲ ਹੈ ਤੇ ਕਿਸ ਤਰ੍ਹਾਂ ਮਤਲਬ ਕਿ ਤੁਹਾਨੂੰ ਇਹਦਾ?
ਇਹ ਇਹ ਕਮਲ ਦੀ ਜੜ ਹੈ ਜੀ।
ਓਕੇ ਜੀ।
ਹਾਂ, ਤੇ ਇਹ ਕੀ ਬਾਰਿਸ਼ ਜ਼ਿਆਦਾ ਪਈ ਹੈ ਤੇ ਅਹ, ਬਿਮਾਰੀ ਜ਼ਿਆਦਾ ਹੋ ਗਈ, ਸੁੰਡੀ ਸੁੰਡੀ ਜ਼ਿਆਦਾ ਆ ਗਈ, ਇੱਕ ਚਿੱਟਾ ਤੇਲਾ ਆ ਗਿਆ।
ਹੂੰ
ਇਹ ਕੀ ਮਾਲ ਜੋ ਜਾਂ ਪਟਾਈ ਕਰਦੇ ਨੇ ਬੰਦੇ ਘ- ਘੱਟ, ਝਾੜ ਘੱਟ ਹੈ ਕੀ।
ਝਾੜ ਘੱਟ ਹੈ, ਝਾੜ ਦੀ ਜਿਹੜੀ ਆ ਮਾਰ ਪੈ ਰਹੀ ਹੈ, ਇਹਦੇ ਪਿੱਛੇ ਕੀ ਕਾਰਨ ਸਮਝਦੇ ਆ ਵੀ ਮਤਲਬ ਕਿ ਇਹਦੇ ਪਿੱਛੇ ਜਿਹੜੀ ਮਾਰ ਪੈਣ ਦਾ ਕਾਰਨ ਕੀ, ਇਕੱਲਾ ਪਾਣੀ ਹੈ, ਬਿਮਾਰੀਆਂ ਜਾਂ ਹੋਰ ਵੀ ਕੋਈ ਕਾਰਨ ਇਹਦੇ ਚ ਹੈਗੇ?
ਹਾਂ, ਬਹੁਤ ਘੱਟ ਹੈ ਕੀ। ਹਾਂ, ਇਹ ਤੋਂ ਸਮਾਨ ਮੰਨ ਲਓ ਐਤਕੀ ਨਾ ਸੁੰਡੀ ਜ਼ਿਆਦਾ ਆ ਗਈ, ਪੱਤ- ਅਹ ਦੂਜਾ ਚਿੱਟਾ ਤੇਲਾ ਆ ਗਿਆ, ਉਹਦੇ ਕਰਕੇ ਵੀ ਉਹ ਮਾਲ ਕੀ ਬਰੀਕ ਰਹਿ ਗਿਆ ਸੀ।
ਹੂੰ ਓਕੇ।
ਹਾਂ, ਫਸਲਾਂ ਨੂੰ ਮਾਰ ਉਹ ਦੂਜਾ ਇਹਦੀ ਮੌਸਮ ਕਰਕੇ ਪੈ ਗਈ ਨਾ।
ਹਾਂਜੀ, ਕੁਦਰਤੀ ਮਾਰ ਪਈ, ਕੁਦਰਤੀ ਜਿਹੜੀ ਮਾਰ ਹੈ ਉਹ ਸਤਾਉਂਦੀ ਹੋਈ ਦਿਖਾਈ ਦੇ ਰਹੀ ਹੈ।
ਹਾਂ, ਹਾਂ, ਕੁਦਰਤੀ ਮਾਰ ਪੈ ਗਈ ਹੈ।
ਜੇ ਆਪਾਂ ਬਾਜ਼ਾਰ ਦੇ ਵਿੱਚ ਇਹਦਾ ਜਿਹੜਾ ਭਾਅ ਹੈਗਾ ਜਾਂ ਖਰੀਦਦਾਰ ਹੈਗੇ ਆ, ਕਿੰਨੇ ਕੁ ਖਰੀਦਦਾਰ ਹੈਗੇ ਆ ਤੇ ਕੀ ਰੇਟ ਜਿਹੜਾ ਉਹ ਵਿਕਦਾ ਜੀ?
ਵਿਕਦਾ ਤਾਂ ਦੂਜਾ ਰੇਟ ਤਾਂ ਬਾਹਰ ਹੀ ਹੈ, ਤਾਂ ਕੱਲੀ ਦਿੱਲੀ ਬਾਹਰ, ਦਿੱਲੀ ਮਨੇ।
ਹੂੰ ਹੂੰ
ਹਾਂ, ਤੇ ਐਤਕੀ ਉਹ ਰੇਟ ਤਾਂ ਵੀ ਮਾਲ ਝਾੜ ਪੂਰਾ ਨਿਕਲੇ ਤਾਂ ਮ- ਰੇਟ ਮਿਲੇ, ਬਰੀਕ ਮਾਲ ਰਹਿ ਗਿਆ ਨਾ ਐਤਕੀ।
ਹੂੰ ਤੇ ਇੱਥੇ ਜਿਹੜੀ ਇਹਦੀ ਖਰੀਦ ਨਹੀਂ ਹੁੰਦੀ, ਜਿਹੜੀ ਇੱਥੇ ਪੰਜਾਬ ਦੇ ਵਿੱਚ ਨਹੀਂ ਇਹਦੀ ਖਰੀਦ ਹੁੰਦੀ ਕਿ ਬਾਹਰ ਹੀ ਜਾਂਦੀ ਹੈ?
ਹਾਂ, ਇਹ ਅ, ਪੰਜਾਬ 'ਚ ਘੱਟ ਹੀ ਹੁੰਦੀ ਫਿਰ ਵੀ।
ਪੰਜਾਬ 'ਚ ਘੱਟ ਹੁੰਦੀ।
ਹਾਂ, ਇੱਧਰ ਜ਼ਿਆਦਾ, ਉੱਧਰ ਬਾਹਰ ਜ਼ਿਆਦਾ ਖਾਂਦੇ ਨੇ ਉਹ, ਦਿੱਲੀ ਮਨੇ, ਬੰਬਈ ਮਨੇ।
ਤੇ ਇਹਦੇ ਜਿਹੜੀ ਜਦੋਂ ਤੁਸੀਂ ਬਿਜਾਈ ਕਰਦੇ ਆ, ਕਿੰਨਾ ਕੁ ਜਿਹੜਾ ਖਰਚਾ ਹੁੰਦਾ ਵੀ ਜਿਹੜਾ ਤੁਹਾਨੂੰ ਇਹਦੇ ਵਿੱਚ ਮਤਲਬ ਕਿ ਲੱਗਦਾ ਵੀ ਤਾਂ ਕਿ ਮਤਲਬ ਕਿ ਉਹਦੀ ਜਿਹੜੀ ਬਿਜਾਈ ਵਧੀਆ ਤਰੀਕੇ ਨਾਲ ਹੋ ਜੇ
ਇਹ ਬਿਜਾਈ ਦਾ ਖਰਚਾ ਵੀਹ ਹਜ਼ਾਰ ਪਰ ਆ ਜਾਂਦਾ ਖਰਚਾ ਰੁਪਈਆ।
ਪਰ ਏਕੜ?
ਹਾਂ,
ਬਾਅਦ ਚ ਖਾਤਾ ਖੂਤਾ ਲੱਗ ਗਏ।
ਖਾਤਾਂ ਦਾ ਵੀ ਹੈ ਜੀ, ਪ- ਦੂਜਾ ਸਪਰੇਆਂ ਦਾ, ਜੋ ਪਾਣੀ ਵੀ ਇਹਦਾ ਖਿਲਾਰਨਾ ਪੈਂਦਾ ਹੈ, ਫੱਡ ਮਾਰਨੇ ਪੈਂਦੇ ਨੇ, ਫਿਰ ਖਰਚਾ ਬਹੁਤ ਆ ਜਾਂਦਾ ਹੈ।
ਜੇ ਐਤਕੀ ਜਿਹੜਾ ਝਾੜ ਘੱਟ ਨਿਕਲਿਆ ਤੇ ਉਹਦੇ ਕਾਰਨ ਫਿਰ ਹੁਣ ਤੁਹਾਨੂੰ ਕੀ ਫਰਕ ਪਏਗਾ, ਕਿੰਨਾ ਕੁ ਜਿਹੜਾ ਨੁਕਸਾਨ ਝੇਲਣਾ ਪਏਗਾ?
ਨੁਕਸਾਨ ਲੱਖ ਲੱਖ ਘੱਟ, ਇਹ ਦੂਜਾ ਠੇਕੇ ਤੇ ਪੈਲੀ ਲਈ ਹੈ ਤੇ ਨੁਕਸਾਨ ਹੈ ਕਿ ਪੰਜਾਹ ਪੰਜਾਹ ਹਜ਼ਾਰ ਘਾਟਾ ਕੀ ਪੈ ਰਿਹਾ।
ਇਸ ਇਲਾਕੇ ਦੇ ਵਿੱਚ ਕਿੰਨਾ ਕੁ ਠੇਕਾ ਚੱਲਦਾ
ਇੱਥੇ ਲੱਖ ਲੱਖ ਦਾ ਠੇਕਾ ਹੈਗਾ ਇੱਥੇ।
ਜ਼ਮੀਨ ਦਾ?
ਹਾਂ,
ਕਿੱਲੇ ਇਹ ਕਿੱਲੇ ਮਗਰ ਵੀ ਜਿਹੜਾ ਠੇਕੇ ਤੇ ਜਿਹੜੀ ਜ਼ਮੀਨ ਲੈ ਕੇ ਵੀ ਇਹਨਾਂ ਨੇ ਜਿਹੜੀ ਆ ਕਮਲ ਦੀ ਜੜ ਅ, ਜਿਹੜੀ ਆ ਬੀਜੀ ਆ, ਜਿਹਨੂੰ ਭੇ ਕਹਿੰਦੇ ਆ, ਵੀ ਉਹਦਾ ਜਿਹੜਾ ਵੀ ਕਹਿ ਸਕਦੇ ਆ ਝਾੜ ਘੱਟ ਹੋਣ ਕਰਕੇ, ਕਿਉਂਕਿ ਕੁਦਰਤੀ ਮਾਰ ਜਿਹੜੀ ਆ ਕਿ ਫਸਲਾਂ ਨੂੰ ਬਹੁਤ ਪਈ ਆ, ਸਬਜ਼ੀਆਂ ਤੇ ਵੀ ਜਿਹੜੀ ਮਾਰ ਪੈਂਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ, ਕਿਉਂਕਿ ਜਿਹੜੀ ਆ ਸਬਜ਼ੀ ਜਿਹੜੀ ਹੋਈ ਆ ਇਹਦੇ ਜਿਹੜਾ ਵੀ ਸਾਈਜ਼ ਜਿਹੜਾ ਕਹਿੰਦੇ ਵੀ ਛੋਟਾ ਰਹਿ ਗਿਆ, ਹੁਣ ਝਾੜ ਬਿਲਕੁਲ ਘੱਟ ਗਿਆ ਵੀ, ਜਿਸ ਕਰਕੇ ਇਹਨਾਂ ਦੇ ਕਾਫੀ ਜਿਹੜਾ ਫਰਕ ਪਿਆ। ਵੀਰੇ, ਇਹ ਜਿਹੜੀ ਅਮ, ਸਬਜ਼ੀ ਹੈਗੀ ਆ, ਇਹਦਾ ਕੀ ਜਿਹੜਾ ਫਰਕ ਹੈ ਨਜ਼ਰ ਆ ਰਿਹਾ ਜੀ?
ਸਰ, ਐਕਰੀ ਨਾ ਸਾਰੀਆਂ ਫਸਲਾਂ ਕਿੰਨਾ ਹੀ ਸਹੀ ਮ- ਤੌਰ ਤੇ ਬਣੀਆਂ ਕਿ ਸਾਰੀਆਂ ਦਾ ਝੋਨਾ ਵੀ ਨਹੀਂ ਐਕਰੀ, ਕਿਸੇ ਦਾ ਪੰਜਾਹ ਨਿਕਲੇ ਨੇ ਗੱਟੇ, ਕਿਸੇ ਦੇ ਕਿੱਲੇ ਚੋਂ ਤੀਹ ਨਿਕਲੇ ਨੇ, ਕਿ ਆਖਰੀ ਪਾਣੀ ਆਉਣ ਕਾਰਨ ਬਹੁਤ ਹੀ ਨੁਕਸਾਨ ਹੋ ਗਿਆ ਸਾਰੀ ਦੁਨੀਆ ਦਾ ਹੀ, ਕਿ ਇੱਧਰ ਜ਼ਿਆਦਾ ਹੈ ਪੰਜਾਬ 'ਚ ਆਖਰੀ ਪਾਣੀ ਆਉਣ ਕਾਰਨ।
ਹੂੰ। ਹੂੰ। ਹੂੰ ਹੂੰ
ਤੇ ਹੋ ਸਕਦਾ ਹੈ ਕਿ ਅਗਾਂਹ ਥੋੜ੍ਹਾ ਘਣਾ ਪਾਣੀ ਜੇ ਘੱਟ ਗਿਆ ਤਾਂ ਫਿਰ ਤਾਂ ਫਾਇਦਾ, ਨਹੀਂ ਤਾਂ ਅੱਗੇ ਹੋ ਸਕਦਾ ਵੀ ਨਾ ਹੀ ਦੁਨੀਆ ਰਵੇ ਇੱਧਰ ਨੂੰ, ਪੰਜਾਬ ਵਾਲੇ ਇਲਾਕੇ 'ਚ।
ਹੂੰ। ਤੇ ਹੁਣ ਜਿਹੜੀ ਸਬਜ਼ੀ ਆ, ਜਿਹੜੀ ਆ ਭੇ ਜਿਹਨੂੰ ਕਹਿੰਦੇ ਆ ਵੀ ਕਮਲ ਦੀ ਜੜ ਵੀ ਕਹਿੰਦੇ ਆ, ਵੀ ਇਹਦਾ ਇਹਦੇ ਹਾਲਾਤ ਕੀ ਆ? ਕਿਉਂਕਿ ਇਹ ਜਦੋਂ ਬੀਜੀ ਸੀਗੀ ਉਦੋਂ ਕੀ ਸੋਚ ਕੇ ਬੀਜੀ ਸੀ ਤੇ ਹੁਣ ਜਿਹੜਾ ਇਹਦਾ ਕੀ ਮਤਲਬ ਕਿ ਨੁਕਸਾਨ ਹੋ ਰਿਹਾ ਜਾਂ ਫਾਇਦਾ ਹੋ ਰਿਹਾ?
ਕਿ ਸਰ, ਅਸੀਂ ਤਾਂ ਸੋਚਿਆ ਸੀਗਾ ਕੋਈ ਪੈਸੇ ਬਣ ਜਾਣਗੇ, ਪਰ ਨਹੀਂ ਹੈ, ਸਾਨੂੰ ਵੀ ਨਹੀਂ ਕੁਛ ਬਣ ਲਿਆ ਵੀ ਦਿਹਾੜੀ ਹੈ ਹੁਣ ਸਾਡੇ, ਹੁਣ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਇਹੀ ਕੰਮ ਹੀ ਆ, ਹੋਰ ਤਾਂ ਕਰ ਨਹੀਂ ਸਕਦੇ ਤੇ ਕਿ ਕੋਈ ਤਿੰਨ ਸੌ ਬਣਦਾ, ਕੋਈ ਦੋ ਸੌ ਬਣਦਾ, ਤੇ ਇੰਨੇ ਨਾਲ ਤਾਂ ਗੁਜ਼ਾਰਾ ਵੀ ਨਹੀਂ ਹੁੰਦਾ ਦਾ, ਕਿ ਸਾਰਾ ਹੁਣ ਘਰ ਦਾ ਗੁਜ਼ਾਰਾ ਵੀ ਇਹਦੇ ਤੋਂ ਹੀ ਚੱਲਦਾ ਸਾਡਾ ਤਾਂ।
ਹੂੰ। ਹੂੰ ਹੂੰ
ਹੁਣ ਜਿਵੇਂ ਮਾੜਾ ਨਿਕਲਦਾ ਪਿਆ, ਹੋ ਸਕਦਾ ਹੈ ਕਿ ਦੁਨੀਆ ਨੇ ਤਾਂ ਤਬਾਹ ਹੋਣਾ ਹੀ ਹੋਣਾ, ਨਾਲ ਸਾਰੀ ਪਿੰਡਾਂ ਨੇ ਵੀ ਹੋ ਜਾਣਾ।
ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਜ਼ਿਮੀਂਦਾਰ ਆ ਚਾਹੇ ਲੇਬਰ ਵਾਲੇ ਆ, ਉਹਨਾਂ ਨੂੰ ਕਾਫੀ ਜਿਹੜੀ ਮਾਰ ਪੈਂਦੀ ਹੋਈ ਦਿਖਾਈ ਦੇ ਰਹੀ ਆ। ਭਾਜੀ, ਇਹ ਸੋਚਿਆ ਸੀਗਾ ਵੀ ਮਤਲਬ ਇਹ ਹਾਲਾਤ ਹੋਣਗੇ?
ਇਹ ਕਦੇ ਸੋਚਿਆ ਨਹੀਂ ਸੀ ਤੇ ਯਾਰ ਇਹ ਕੀ ਹਾਲਾਤ ਬਹੁਤ ਮਾੜੇ ਆ।
ਹੂੰ
ਕੀ ਇਹ ਕੀ ਤਾਂ ਕੁਦਰਤ ਮਾਰ ਗਈ ਹੈ ਕੀ ਕੀ ਆ ਲੇਬਰ ਲੱਗੀ ਹੈ, ਇਹਨਾਂ ਦਾ ਵੀ ਖਰਚਾ ਬਹੁਤ ਨਹੀਂ ਹੁੰਦਾ ਪੂਰਾ ਕੀ।
ਓਕੇ।
ਹਾਂ, ਹੁਣ ਵੇਖੋ ਆ ਕਿੰਨੀ ਕਿੰਨੀ ਡੂੰਘੀ ਪਟਾਈ ਕਰਦੇ ਨੇ, ਜੋ ਕਿ ਚਾਰ ਪੈਸੇ ਬਣਨੇ ਨਾ ਤਾਂ ਹੀ ਫਾਇਦਾ ਇਹਨਾਂ ਨੂੰ ਵੀ, ਸਾਨੂੰ ਵੀ ਪਟਾਈ ਹੋਵੇ ਤੇ ਫਾਇਦਾ ਤਾਂ ਹੀ ਹੈ ਨਾ।
ਹੂੰ ਹੂੰ। ਤੁਹਾਨੂੰ ਫਾਇਦਾ ਤਾਂ ਹੋਏਗਾ ਵੀ ਜੇ ਇਹਦਾ ਝਾੜ ਨਿਕਲੇਗਾ ਜ਼ਿਆਦਾ।
ਹਾਂ ਹਾਂ, ਝਾੜ ਜ਼ਿਆਦਾ ਨਿਕਲੇ ਤਾਂ।
ਹੂੰ।
ਹਾਂ,
ਹੁਣ ਝਾੜ ਨਾ ਨਿਕਲਣ ਦੀ ਸੂਰਤ ਦੇ ਵਿੱਚ ਫਿਰ ਤੁਸੀਂ ਕੀ ਕਰੋਗੇ ਹੁਣ?
ਹੁਣ ਕੀ ਕਰੀਏ, ਹੁਣ ਇਹ ਦੂਜਾ ਹੈ, ਫਸਲ ਕੋਈ ਵਿੱਚੇ ਵਾਹੁਣੀ ਪੈਂਦੀ, ਨਹੀਂ ਪਟੀਂਦੀਆਂ ਪੂਰੀਆਂ।
ਹੂੰ।
ਹਾਂ, ਨਹੀਂ ਤਾਂ ਪਟਾਈ ਅੱਜ ਕੱਲ੍ਹ ਨੂੰ ਜ਼ਿਆਦਾ ਹੋ ਜਾਂਦੀ ਸੀ, ਕਿ ਉਹ ਕੁਦਰਤੀ ਮਾਰ ਪੈ ਗਈ ਤੇ ਪਟਾਈ ਹੁੰਦੀ ਨਹੀਂ ਪੂਰੀ।
ਪਹਿਲਾਂ ਜਿਹੜੇ ਸੀਗੇ ਰੇਟ ਜਿਹੜੇ ਜਦੋਂ ਤੁਸੀਂ ਬਾਹਰ ਵੇਚਣ ਜਾਂਦੇ ਸੀ ਮੰਡੀ ਦੇ ਵਿੱਚ, ਉਦੋਂ ਕੀ ਰੇਟ ਜਿਹੜੇ ਮਿਲਦੇ ਸੀਗੇ ਤੇ ਹੁਣ ਉਹਦੇ ਵਿੱਚ ਕਿੰਨਾ ਫਰਕ ਪਿਆ?
ਹੁਣ ਘੱਟ ਤੋਂ ਘੱਟ ਵੀਹ ਪੱਚੀ ਪੱਚੀ ਰੁਪਏ ਘੱਟ ਇਹ ਰੇਟ ਹੈ ਜੀ। ਹਾਂ, ਪਿਛਲੀ ਵਾਰ ਨਾਲੋਂ ਕੀ ਆ ਬਰੀਕ ਮਾਲ ਰਹਿ ਗਿਆ, ਕਿਤਨਾ ਕਿਤਨਾ ਬਰੀਕ ਹੈ।
ਹੂੰ।
ਹਾਂ,
ਪਹਿਲਾਂ ਕਿੰਨਾ ਨਿਕਲ ਜਾਂਦਾ ਸੀ ਏਕੜ ਚੋਂ?
ਇਹ ਦੂਜਾ ਨਿਕਲ ਜਾਂਦਾ ਸੌ ਸਵਾ ਸੌ ਗੱਟਾ ਨਿਕਲ ਜਾਂਦਾ।
ਓਕੇ।
ਹਾਂ, ਇਹ ਕੀ ਪੰਜਾਹ ਪੰਜਾਹ ਗੱਟੇ ਸੱਠ ਸੱਠ ਮਹਾਂ ਝਾੜ ਚੜਦਾ ਪਿਆ, ਅੱਧਾ ਅੱਧ ਰਹਿ ਗਿਆ ਜੀ।
ਅੱਧਾ ਰਹਿ ਗਿਆ।
ਵੀ ਕਹਿ ਸਕਦੇ ਆ ਵੀ ਜਿਹੜੀ ਸਬਜ਼ੀਆਂ ਦੇ ਵਿੱਚ ਜਿਹੜਾ ਝਾੜ ਹੈਗਾ ਉਹ ਅੱਧਾ ਰਹਿ ਗਿਆ, ਜਿਸ ਕਰਕੇ ਇਹ ਜਿਹੜੀ ਫਿਕਰ ਹੈ ਉਹ ਕਿਸਾਨ ਨੂੰ ਜਿਹੜੀ ਆ ਸਤਾਉਂਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਜਿਹੜੀ ਅਮ, ਕਹਿ ਸਕਦੇ ਆ ਫਸ ਜ਼ਮੀਨ ਹੈਗੀ ਆ ਉਹ ਵੀ ਠੇਕੇ ਤੇ ਲਈ ਆ, ਉਸ ਤੋਂ ਬਾਅਦ ਬਿਜਾਈ ਕੀਤੀ ਆ, ਬਿਜਾਈ ਤੇ ਵੀ ਖਰਚਾ ਹੁੰਦਾ, ਲੇਬਰ ਲੱਗੀ ਹੋਈ, ਕਿੰਨੇ ਬੰਦੇ ਲੱਗੇ ਹੋਏ ਤੁਹਾਨੂੰ ਜਿਹੜੇ ਦਿਖਾਈ ਦੇ ਰਹੇ ਆ।
ਬਹੁਤ ਬਹੁਤ ਬੜਾ ਫਰਕ ਪਿਆ ਹੈ ਜੀ।
ਵੀ ਤੁਸੀਂ ਦੇਖ ਸਕਦੇ ਹੋ ਵੀ ਲੇਬਰ ਦਾ ਜਿਹੜਾ ਖਰਚਾ ਵੀ ਕਿਸਾਨ ਦੇ ਜਿਹੜੇ ਸਿਰ ਤੇ ਪੈਂਦਾ, ਲੇਕਿਨ ਉਸ ਤੋਂ ਬਾਅਦ ਜੇ ਝਾੜ ਜ਼ਿਆਦਾ ਨਾ ਹੋਵੇ ਤੇ ਫਿਰ ਸਮਝਿਆ ਜਾ ਸਕਦਾ ਵੀ ਉਹਨੂੰ ਜਿਹੜਾ ਨੁਕਸਾਨ ਦਾ ਜਿਹੜਾ ਉਹ ਝੇਲਣਾ ਪੈ ਰਿਹਾ। ਜਿਹੜੀਆਂ ਅਸੀਂ ਤੁਹਾਨੂੰ ਤਸਵੀਰਾਂ ਵਿਖਾ ਰਹੀਆਂ, ਕਿਉਂਕਿ ਇਹ ਜਿਹੜੀ ਪੇ ਹੈਗੀ ਆ ਕਮਲ ਦੀ ਜੜ ਜਿਹਨੂੰ ਕਹਿੰਦੇ ਆ, ਵੀ ਇਹ ਜਿਹੜੀ ਬਾਹਰ ਦੇ ਜਿਹੜੀ ਆ ਦੂਜੇ ਸੂਬਿਆਂ ਦੇ ਵਿੱਚ ਜਿਹੜੀ ਆ ਇਹ ਇਹ ਜਾਂਦੀ ਆ ਤੇ ਉੱਥੇ ਹੀ ਜਿਹੜੀ ਆ ਇਹਦਾ ਰੇਟ ਮਿਲਦਾ। ਲੇਕਿਨ ਇਸ ਵਾਰ ਜਿਹੜੀ ਆ ਰੇਟ ਤਾਂ ਉਹੀ ਨੇ, ਰੇਟ ਦੇ ਵਿੱਚ ਕੋਈ ਕਮੀ ਨਹੀਂ ਆਈ, ਲੇਕਿਨ ਕਮੀ ਇੱਥੇ ਆਈ ਆ ਵੀ ਜਿਹੜੀ ਕੁਦਰਤੀ ਮਾਰ ਪਈ ਆ, ਝਾੜ ਘੱਟ ਹੋਣ ਕਰਕੇ ਕਿਸਾਨਾਂ ਨੂੰ ਜਿਹੜਾ ਨੁਕਸਾਨ ਝੇਲਣਾ ਪੈ ਰਿਹਾ, ਵੀ ਜੋ ਇੱਕ ਫਿਕਰ ਵਾਲੀ ਗੱਲ ਜਿਹੜੀ ਕਿਸਾਨਾਂ ਦੀ ਜ਼ਰੂਰ ਹੈਗੀ ਆ। ਤੇ ਕਿਸਾਨ ਸੋਚਣ ਵਾਸਤੇ ਮਜਬੂਰ ਆ ਵੀ ਜਿਹੜੇ ਪਾਣੀ ਕਰਕੇ ਜਾਂ ਬਾਰਿਸ਼ਾਂ ਕਰਕੇ ਜਿਹੜੀ ਆ ਝਾੜ ਜਿਹੜਾ ਘਟਿਆ ਉਹਦੀ ਭਰਪਾਈ ਜਿਹੜੀ ਆ ਹੁਣ ਉਹ ਕਿਵੇਂ ਕੀਤੀ ਜਾਏਗੀ। ਇਹ ਸੋਚ ਵਿੱਚ ਹੀ ਜਿਹੜਾ ਕਿਸਾਨ ਬੈਠਾ ਦਿਖਾਈ ਦੇ ਰਿਹਾ, ਕਿਉਂਕਿ ਕਰਜ਼ੇ ਫੜ ਕੇ ਤਾਂ ਕਿਸਾਨਾਂ ਨੇ ਜਿਹੜੀ ਆ ਫਸਲ ਪਾਲੀ ਹੁੰਦੀ ਆ, ਬਣਾ ਜਿਹੜੀ ਆ ਬੀਜੀ ਵੀ ਹੁੰਦੀ ਆ, ਲੇਕਿਨ ਉਹ ਜਿਹੜੀ ਫਸਲ ਦਾ ਉਹਨਾਂ ਰੇਟ ਨਾ ਮਿਲੇ ਤੇ ਫਿਰ ਮੁਸ਼ਕਲਾਂ ਦਾ ਸਾਹਮਣਾ ਤਾਂ ਕਿਸਾਨ ਨੂੰ ਜ਼ਰੂਰ ਕਰਨਾ ਪੈਂਦਾ ਪਿਆ। ਜੋ ਤੁਸੀਂ ਦੇਖ ਸਕਦੇ ਹੋ ਵੀ ਸਰਹੱਦੀ ਇਲਾਕੇ ਦੇ ਕਿਸਾਨ ਜਿਹੜੀ ਇਹ ਮੁਸ਼ਕਲਾਂ ਝੇਲਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਹੇ ਨੇ। ਪਿਛਲੇ ਦਿਨਾਂ ਵਿੱਚ ਜਿਹੜੀ ਆ ਬਾਰਡਰ ਇਲਾਕੇ ਦੇ ਵਿੱਚ ਕਾਫੀ ਬਾਰਿਸ਼ਾਂ ਜਿਹੜੀਆਂ ਹੋਈਆਂ ਤੇ ਪਾਣੀ ਦੀ ਮਾਰ ਵੀ ਪਈ ਆ, ਉਹਨੂੰ ਦੇਖਦੇ ਹੋਏ ਇੱਥੇ ਲੋਕਾਂ ਨੇ ਜਿਹੜੀ ਹੈ ਫਸਲ ਜਿਹੜੀ ਬੀਜੀ ਸੀ, ਖਾਸ ਤੌਰ ਤੇ ਕਮਲ ਦੀ ਜੜ ਜਿਹੜੀ ਆ ਜਿਹਨੂੰ ਭੇ ਵੀ ਕਿਹਾ ਜਾਂਦਾ, ਵੀ ਇਹਦੀ ਫਸਲ ਬੀਜੀ ਸੀ ਤੇ ਉਹਦੀ ਜਿਹੜੀ ਆ ਅੱਜ ਪਟਾਈ ਜਿਹੜੀ ਹੁੰਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ। ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਕਮਲ ਦੀ ਜੜ ਜਿਹਨੂੰ ਭੇ ਵੀ ਕਹਿੰਦੇ ਆ, ਵੀ ਉਹਦੀ ਜਿਹੜੀ ਆ ਉਹ ਕੰਮ ਇੱਥੇ ਚੱਲਦਾ ਹੋਇਆ ਦਿਖਾਈ ਦੇ ਰਿਹਾ, ਉਹਦੀ ਪਟਾਈ ਦਾ ਕੰਮ ਜਿਹੜਾ ਹੁੰਦਾ ਹੋਇਆ ਦਿਖਾਈ ਦੇ ਰਿਹਾ। ਇਸ ਖੇਤੀ ਦੇ ਵਿੱਚ ਕੀ ਫਾਇਦੇ ਹੁੰਦੇ ਆ ਜਾਂ ਕੀ ਨੁਕਸਾਨ ਹੁੰਦੇ ਆ, ਉਹ ਅਸੀਂ ਕਿਸਾਨਾਂ ਕਿਸਾਨ ਦੇ ਨਾਲ ਜਿਹੜੀ ਗੱਲਬਾਤ ਕਰਾਂਗੇ। ਲੇਕਿਨ ਇਹ ਕਹਿ ਸਕਦੇ ਹਾਂ ਵੀ ਜਿਹੜੀ ਪਾਣੀ ਦੀ ਮਾਰ ਹੈ ਜਾਂ ਬਰਸਾਤਾਂ ਦੀ ਜਿਹੜੀ ਮਾਰ ਹੈ ਉਹ ਫਸਲਾਂ ਨੂੰ ਜ਼ਰੂਰ ਪਈ ਹੈ, ਜਿਸ ਕਰਕੇ ਇਹਦਾ ਨੁਕਸਾਨ ਜਿਹੜਾ ਕਿਸਾਨਾਂ ਨੂੰ ਉਹ ਝੇਲਣਾ ਜਿਹੜਾ ਪੈ ਰਿਹਾ। ਸਰ ਨਮਸਕਾਰ ਜੀ।
ਸਤਿ ਸ੍ਰੀ ਅਕਾਲ ਜੀ।
ਨੇ ਭਾਜੀ, ਜਿਹੜਾ ਜਿਹੜੀ ਆ ਫਸਲ ਹੈਗੀ ਇਹ ਕਾਹਦੀ ਫਸਲ ਹੈ ਤੇ ਕਿਸ ਤਰ੍ਹਾਂ ਮਤਲਬ ਕਿ ਤੁਹਾਨੂੰ ਇਹਦਾ?
ਇਹ ਇਹ ਕਮਲ ਦੀ ਜੜ ਹੈ ਜੀ।
ਓਕੇ ਜੀ।
ਹਾਂ, ਤੇ ਇਹ ਕੀ ਬਾਰਿਸ਼ ਜ਼ਿਆਦਾ ਪਈ ਹੈ ਤੇ ਅਹ, ਬਿਮਾਰੀ ਜ਼ਿਆਦਾ ਹੋ ਗਈ, ਸੁੰਡੀ ਸੁੰਡੀ ਜ਼ਿਆਦਾ ਆ ਗਈ, ਇੱਕ ਚਿੱਟਾ ਤੇਲਾ ਆ ਗਿਆ।
ਹੂੰ
ਇਹ ਕੀ ਮਾਲ ਜੋ ਜਾਂ ਪਟਾਈ ਕਰਦੇ ਨੇ ਬੰਦੇ ਘ- ਘੱਟ, ਝਾੜ ਘੱਟ ਹੈ ਕੀ।
ਝਾੜ ਘੱਟ ਹੈ, ਝਾੜ ਦੀ ਜਿਹੜੀ ਆ ਮਾਰ ਪੈ ਰਹੀ ਹੈ, ਇਹਦੇ ਪਿੱਛੇ ਕੀ ਕਾਰਨ ਸਮਝਦੇ ਆ ਵੀ ਮਤਲਬ ਕਿ ਇਹਦੇ ਪਿੱਛੇ ਜਿਹੜੀ ਮਾਰ ਪੈਣ ਦਾ ਕਾਰਨ ਕੀ, ਇਕੱਲਾ ਪਾਣੀ ਹੈ, ਬਿਮਾਰੀਆਂ ਜਾਂ ਹੋਰ ਵੀ ਕੋਈ ਕਾਰਨ ਇਹਦੇ ਚ ਹੈਗੇ?
ਹਾਂ, ਬਹੁਤ ਘੱਟ ਹੈ ਕੀ। ਹਾਂ, ਇਹ ਤੋਂ ਸਮਾਨ ਮੰਨ ਲਓ ਕੀ ਨਾ ਸੁੰਡੀ ਜ਼ਿਆਦਾ ਆ ਗਈ, ਪੱਤ- ਅਹ ਦੂਜਾ ਚਿੱਟਾ ਤੇਲਾ ਆ ਗਿਆ, ਉਹਦੇ ਕਰਕੇ ਵੀ ਉਹ ਮਾਲ ਹੈ ਕੀ ਬਰੀਕ ਰਹਿ ਗਿਆ ਕੀ।
ਹੂੰ ਓਕੇ,
ਹਾਂ, ਫਸਲਾਂ ਨੂੰ ਮਾਰ ਉਹ ਦੂਜਾ ਇਹਦੀ ਮੌਸਮ ਕਰਕੇ ਪੈ ਗਈ ਨਾ।
ਹਾਂਜੀ, ਕੁਦਰਤੀ ਮਾਰ ਪਈ, ਕੁਦਰਤੀ ਜਿਹੜੀ ਮਾਰ ਹੈ ਉਹ ਸਤਾਉਂਦੀ ਹੋਈ ਦਿਖਾਈ ਦੇ ਰਹੀ ਹੈ।
ਹਾਂ, ਹਾਂ, ਕੁਦਰਤੀ ਮਾਰ ਪੈ ਗਈ ਹੈ।
ਜੇ ਆਪਾਂ ਬਾਜ਼ਾਰ ਦੇ ਵਿੱਚ ਇਹਦਾ ਜਿਹੜਾ ਭਾਅ ਹੈਗਾ ਜਾਂ ਖਰੀਦਦਾਰ ਹੈਗੇ ਆ, ਕਿੰਨੇ ਕੁ ਖਰੀਦਦਾਰ ਹੈਗੇ ਆ ਤੇ ਕੀ ਰੇਟ ਜਿਹੜਾ ਉਹ ਉਹ ਵਿਕਦਾ ਜੀ?
ਵਿਕਦਾ ਤਾਂ ਦੂਜਾ ਰੇਟ ਤਾਂ ਬਾਹਰ ਹੀ ਹੈ, ਤਾਂ ਕੱਲੀ ਦਿੱਲੀ ਬਾਹਰ, ਦਿੱਲੀ ਮਨੇ।
ਹੂੰ ਹੂੰ
ਹਾਂ, ਤੇ ਐਤਕੀ ਉਹ ਰੇਟ ਤਾਂ ਵੀ ਮਾਲ ਝਾੜ ਪੂਰਾ ਨਿਕਲੇ ਤਾਂ ਮ- ਰੇਟ ਮਿਲੇ, ਬਰੀਕ ਮਾਲ ਰਹਿ ਗਿਆ ਨਾ ਐਤਕੀ।
ਹੂੰ ਤੇ ਇੱਥੇ ਜਿਹੜੀ ਇਹਦੀ ਖਰੀਦ ਨਹੀਂ ਹੁੰਦੀ, ਜਿਹੜੀ ਅ, ਇੱਥੇ ਪੰਜਾਬ ਦੇ ਵਿੱਚ ਨਹੀਂ ਇਹਦੀ ਖਰੀਦ ਹੁੰਦੀ ਕਿ ਬਾਹਰ ਹੀ ਜਾਂਦੀ ਹੈ?
ਹਾਂ, ਇਹ ਅਹ, ਪੰਜਾਬ 'ਚ ਘੱਟ ਹੀ ਹੁੰਦੀ ਫਿਰ ਇਹ।
ਪੰਜਾਬ 'ਚ ਘੱਟ ਹੁੰਦੀ।
ਹਾਂ, ਇੱਧਰ ਜ਼ਿਆਦਾ, ਉਧਰ ਬਾਹਰ ਜ਼ਿਆਦਾ ਖਾਂਦੇ ਨੇ ਉਹ, ਦਿੱਲੀ ਮਣੇ, ਬੰਬਈ ਮਣੇ।
ਤੇ ਇਹਦੇ ਜਿਹੜੀ ਜਦੋਂ ਤੁਸੀਂ ਬਿਜਾਈ ਕਰਦੇ ਆ, ਕਿੰਨਾ ਕੁ ਜਿਹੜਾ ਖਰਚਾ ਹੁੰਦਾ ਵੀ ਜਿਹੜਾ ਤੁਹਾਨੂੰ ਇਹਦੇ ਵਿੱਚ ਲ- ਮਤਲਬ ਕਿ ਲੱਗਦਾ ਵੀ ਤਾਂ ਕਿ ਮਤਲਬ ਕਿ ਉਹਦੀ ਜਿਹੜੀ ਬਿਜਾਈ ਵਧੀਆ ਤਰੀਕੇ ਨਾਲ ਹੋ ਜੇ?
ਇਹ ਬਿਜਾਈ ਦਾ ਖਰਚਾ ਵੀਹ ਹਜ਼ਾਰ ਪਰ ਆ ਜਾਂਦਾ ਖਰਚਾ ਰੁਪਈਆ।
ਪਰ ਏਕੜ?
ਹਾਂ।
ਬਾਅਦ ਚ ਖਾਤਾ ਖੂਤਾ ਦਾ ਲੱਗ ਜੇ।
ਖਾਤਾਂ ਦਾ ਵੀ ਹੈ ਜੀ, ਪ- ਦੂਜਾ ਸਪਰੇਆਂ ਦਾ, ਜੋ ਪਾਣੀ ਵੀ ਇਹਦਾ ਖਿਲਾਰਨਾ ਪੈਂਦਾ ਹੈ, ਫਿਰ ਫੱਡ ਮਾਰਨੇ ਪੈਂਦੇ ਨੇ, ਫਿਰ ਖਰਚਾ ਬਹੁਤ ਆ ਜਾਂਦਾ ਹੈ।
ਜੇ ਐਤਕੀ ਜਿਹੜਾ ਝਾੜ ਘੱਟ ਨਿਕਲਿਆ ਤੇ ਉਹਦੇ ਕਾਰਨ ਫਿਰ ਹੁਣ ਤੁਹਾਨੂੰ ਕੀ ਫਰਕ ਪਏਗਾ, ਕਿੰਨਾ ਕੁ ਜਿਹੜਾ ਨੁਕਸਾਨ ਝੱਲਣਾ ਪਏਗਾ?
ਨੁਕਸਾਨ ਲੱਖ ਲੱਖ ਘੱਟ, ਇਹ ਦੂਜਾ ਠੇਕੇ ਤੇ ਪੈਲੀ ਲਈ ਹੈ ਤੇ ਨੁਕਸਾਨ ਹੈ ਕਿ ਪੰਜਾਹ ਪੰਜਾਹ ਹਜ਼ਾਰ ਘਾਟਾ ਕੀ ਪੈ ਰਿਹਾ।
ਇਸ ਇਲਾਕੇ ਦੇ ਵਿੱਚ ਕਿੰਨਾ ਕੁ ਠੇਕਾ ਚੱਲਦਾ
ਇੱਥੇ ਲੱਖ ਲੱਖ ਦਾ ਠੇਕਾ ਹੈਗਾ ਇੱਥੇ।
ਜ਼ਮੀਨ ਦਾ?
ਹਾਂ।
ਕਿੱਲੇ ਇਹ ਕਿੱਲੇ ਮਗਰ ਵੀ ਜਿਹੜਾ ਠੇਕੇ ਤੇ ਜਿਹੜੀ ਜ਼ਮੀਨ ਲੈ ਕੇ ਵੀ ਇਹਨਾਂ ਨੇ ਜਿਹੜੀ ਆ ਕਮਲ ਦੀ ਜੜ ਅ, ਜਿਹੜੀ ਆ ਬੀਜੀ ਆ, ਜਿਹਨੂੰ ਭੇ ਕਹਿੰਦੇ ਆ, ਵੀ ਉਹਦਾ ਜਿਹੜਾ ਵੀ ਕਹਿ ਸਕਦੇ ਆ ਝਾੜ ਘੱਟ ਹੋਣ ਕਰਕੇ, ਕਿਉਂਕਿ ਕੁਦਰਤੀ ਮਾਰ ਜਿਹੜੀ ਆ ਕਿ ਫਸਲਾਂ ਨੂੰ ਬਹੁਤ ਪਈ ਆ, ਸਬਜ਼ੀਆਂ ਤੇ ਵੀ ਜਿਹੜੀ ਮਾਰ ਪੈਂਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ, ਕਿਉਂਕਿ ਜਿਹੜੀ ਆ ਸਬਜ਼ੀ ਜਿਹੜੀ ਹੋਈ ਆ ਇਹਦੇ ਜਿਹੜਾ ਵੀ ਸਾਈਜ਼ ਜਿਹੜਾ ਕਹਿੰਦੇ ਵੀ ਛੋਟਾ ਰਹਿ ਗਿਆ, ਹੁਣ ਝਾੜ ਬਿਲਕੁਲ ਘੱਟ ਗਿਆ ਵੀ, ਜਿਸ ਕਰਕੇ ਇਹਨਾਂ ਦੇ ਕਾਫੀ ਜਿਹੜਾ ਫਰਕ ਪਿਆ। ਵੀਰੇ, ਇਹ ਜਿਹੜੀ ਅਮ, ਸਬਜ਼ੀ ਹੈਗੀ ਆ, ਇਹਦਾ ਕੀ ਜਿਹੜਾ ਫਰਕ ਹੈ ਨਜ਼ਰ ਆ ਰਿਹਾ ਜੀ?
ਸਰ, ਐਕਰੀ ਨਾ ਸਾਰੀਆਂ ਫਸਲਾਂ ਕਿੰਨਾ ਹੀ ਸਹੀ ਮ- ਤੌਰ ਤੇ ਬਣੀਆਂ ਕਿ ਸਾਰੀਆਂ ਦਾ ਝੋਨਾ ਵੀ ਨਹੀਂ ਐਕਰੀ, ਕਿਸੇ ਦਾ ਕ- ਪੰਜਾਹ ਨਿਕਲੇ ਨੇ ਗੱਟੇ, ਕਿਸੇ ਦੇ ਕਿੱਲੇ ਚੋਂ ਤੀਹ ਨਿਕਲੇ ਨੇ, ਕਿ ਆਖਰੀ ਪਾਣੀ ਆਉਣ ਕਾਰਨ ਬਹੁਤ ਹੀ ਨੁਕਸਾਨ ਹੋ ਗਿਆ ਸਾਰੀ ਦੁਨੀਆ ਦਾ ਹੀ, ਕਿ ਇੱਧਰ ਜ਼ਿਆਦਾ ਹੈ ਪੰਜਾਬ 'ਚ ਆਖਰੀ ਪਾਣੀ ਆਉਣ ਕਾਰਨ।
ਹੂੰ। ਹੂੰ। ਹੂੰ ਹੂੰ
ਤੇ ਹੋ ਸਕਦਾ ਹੈ ਕਿ ਅਗਾਂਹ ਥੋੜ੍ਹਾ ਘਣਾ ਪਾਣੀ ਜੇ ਘੱਟ ਗਿਆ ਤਾਂ ਫਿਰ ਤਾਂ ਫਾਇਦਾ ਨਹੀਂ, ਤਾਂ ਅੱਗੇ ਹੋ ਸਕਦਾ ਵੀ ਨਾ ਹੀ ਦੁਨੀਆ ਰਵੇ ਇੱਧਰ ਨੂੰ, ਪੰਜਾਬ ਵਾਲੇ ਇਲਾਕੇ 'ਚ।
ਹੂੰ। ਤੇ ਹੁਣ ਜਿਹੜੀ ਸਬਜ਼ੀ ਆ, ਜਿਹੜੀ ਆ ਭੇ ਜਿਹਨੂੰ ਕਹਿੰਦੇ ਆ ਵੀ ਕਮਲ ਦੀ ਜੜ ਵੀ ਕਹਿੰਦੇ ਆ, ਵੀ ਇਹਦਾ ਇਹਦੇ ਹਾਲਾਤ ਕੀ ਆ? ਕਿਉਂਕਿ ਇਹ ਜਦੋਂ ਬੀਜੀ ਸੀਗੀ ਉਦੋਂ ਕੀ ਸੋਚ ਕੇ ਬੀਜੀ ਸੀ ਤੇ ਹੁਣ ਜਿਹੜਾ ਇਹਦਾ ਕੀ ਮਤਲਬ ਕਿ ਨੁਕਸਾਨ ਹੋ ਰਿਹਾ ਜਾਂ ਫਾਇਦਾ ਹੋ ਰਿਹਾ?
ਕਿ ਸਰ, ਅਸੀਂ ਤਾਂ ਸੋਚਿਆ ਸੀਗਾ ਕੋਈ ਪੈਸੇ ਬਣ ਜਾਣਗੇ, ਪਰ ਨਹੀਂ ਹੈ, ਸਾਨੂੰ ਵੀ ਨਹੀਂ ਕੁਛ ਬਣ ਲਿਆ ਵੀ ਦਿਹਾੜੀ ਹੈ ਹੁਣ ਸਾਡੇ ਹੁਣ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਇਹੀ ਕੰਮ ਹੀ ਆ, ਹੋਰ ਤਾਂ ਕਰ ਨਹੀਂ ਸਕਦੇ ਤੇ ਕਿ ਕੋਈ ਤਿੰਨ ਸੌ ਬਣਦਾ, ਕੋਈ ਦੋ ਸੌ ਬਣਦਾ, ਤੇ ਇੰਨੇ ਨਾਲ ਤਾਂ ਗੁਜ਼ਾਰਾ ਵੀ ਨਹੀਂ ਹੁੰਦਾ ਦਾ, ਕਿ ਸਾਰਾ ਹੁਣ ਘਰ ਦਾ ਗੁਜ਼ਾਰਾ ਵੀ ਇਹਦੇ ਤੋਂ ਹੀ ਚੱਲਦਾ ਸਾਡਾ ਤਾਂ।
ਹੂੰ। ਹੂੰ ਹੂੰ
ਹੁਣ ਜਿਵੇਂ ਮਾੜਾ ਨਿਕਲਦਾ ਪਿਆ, ਹੋ ਸਕਦਾ ਹੈ ਕਿ ਦੁਨੀਆ ਨੇ ਤਾਂ ਤਬਾਹ ਹੋਣਾ ਹੀ ਹੋਣਾ, ਨਾਲ ਸਾਰੀ ਪਿੰਡਾਂ ਨੇ ਵੀ ਹੋ ਜਾਣਾ।
ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਜ਼ਿਮੀਂਦਾਰ ਹੈ ਚਾਹੇ ਲੇਬਰ ਵਾਲੇ ਆ, ਉਹਨਾਂ ਨੂੰ ਕਾਫੀ ਜਿਹੜੀ ਮਾਰ ਪੈਂਦੀ ਹੋਈ ਦਿਖਾਈ ਦੇ ਰਹੀ ਆ। ਭਾਜੀ, ਇਹ ਸੋਚਿਆ ਸੀਗਾ ਵੀ ਮਤਲਬ ਇਹ ਹਾਲਾਤ ਹੋਣਗੇ?
ਇਹ ਕਦੇ ਸੋਚਿਆ ਨਹੀਂ ਸੀ ਤੇ ਯਾਰ।
ਹੂੰ।
ਇਹ ਕੀ ਹਾਲਾਤ ਬਹੁਤ ਮਾੜੇ ਆ। ਕੀ ਇਹ ਕੀ ਤਾਂ ਕੁਦਰਤ ਮਾਰ ਗਈ ਹੈ ਕੀ ਕੀ ਆ ਲੇਬਰ ਲੱਗੀ ਹੈ, ਇਹਨਾਂ ਦਾ ਵੀ ਖਰਚਾ ਬਹੁਤ ਨਹੀਂ ਹੁੰਦਾ ਪਿਆ ਪੂਰਾ ਕੀ।
ਓਕੇ।
ਹਾਂ, ਹੁਣ ਵੇਖੋ ਆ ਕਿੰਨੀ ਕਿੰਨੀ ਡੂੰਘੀ ਪਟਾਈ ਕਰਦੇ ਨੇ, ਜੋ ਕਿ ਚਾਰ ਪੈਸੇ ਬਣਨੇ ਨਾ ਤਾਂ ਹੀ ਫਾਇਦਾ ਇਹਨਾਂ ਨੂੰ ਵੀ, ਸਾਨੂੰ ਵੀ ਪਟਾਈ ਹੋਵੇ ਤੇ ਫਾਇਦਾ ਤਾਂ ਹੀ ਹੈ ਨਾ।
ਹੂੰ ਹੂੰ। ਤੁਹਾਨੂੰ ਫਾਇਦਾ ਤਾਂ ਹੋਏਗਾ ਵੀ ਜੇ ਇਹਦਾ ਝਾੜ ਨਿਕਲੇਗਾ ਜ਼ਿਆਦਾ।
ਹਾਂ ਹਾਂ, ਚ- ਹਾਂ, ਝਾੜ ਜ਼ਿਆਦਾ ਨਿਕਲੇ ਤਾਂ।
ਹੂੰ।
ਹਾਂ।
ਹੁਣ ਝਾੜ ਨਾ ਨਿਕਲਣ ਦੀ ਸੂਰਤ ਦੇ ਵਿੱਚ ਫਿਰ ਤੁਸੀਂ ਕੀ ਕਰੋਗੇ ਹੁਣ?
ਹੁਣ ਕੀ ਕਰੀਏ, ਹੁਣ ਇਹ ਦੂਜਾ ਹੈ, ਜੋ ਫਸਲ ਕੋਈ ਵਿੱਚੇ ਵਾਹੁਣੀ ਪੈਂਦੀ, ਨਹੀਂ ਪਟੀਂਦੀਆਂ ਪੂਰੀਆਂ।
ਹੂੰ।
ਹਾਂ।
ਨਹੀਂ ਤਾਂ ਪਟਾਈ ਅੱਜ ਕੱਲ੍ਹ ਨੂੰ ਜ਼ਿਆਦਾ ਹੋ ਜਾਂਦੀ ਸੀ ਕਿ ਉਹ ਕੁਦਰਤੀ ਮਾਰ ਪੈ ਗਈ ਤੇ ਪਟਾਈ ਹੁੰਦੀ ਨਹੀਂ ਪਈ ਪੂਰੀ।
ਪਹਿਲਾਂ ਜਿਹੜੇ ਸੀਗੇ ਰੇਟ ਜਿਹੜੇ ਜਦੋਂ ਤੁਸੀਂ ਬਾਹਰ ਵੇਚਣ ਜਾਂਦੇ ਸੀ ਮੰਡੀ ਦੇ ਵਿੱਚ, ਉਦੋਂ ਕੀ ਰੇਟ ਜਿਹੜੇ ਮਿਲਦੇ ਸੀਗੇ ਤੇ ਹੁਣ ਉਹਦੇ ਵਿੱਚ ਕਿੰਨਾ ਫਰਕ ਪਿਆ?
ਹੁਣ ਘੱਟ ਤੋਂ ਘੱਟ ਵੀਹ ਪੱਚੀ ਪੱਚੀ ਰੁਪਏ ਘੱਟ ਇਹ ਰੇਟ ਹੈ ਕੀ। ਹਾਂ, ਪਿਛਲੀ ਵਾਰ ਨਾਲੋਂ ਕੀ ਆ ਬਰੀਕ ਮਾਲ ਰਹਿ ਗਿਆ, ਕਿਤਨਾ ਕਿਤਨਾ ਬਰੀਕ ਹੈ।
ਹੂੰ।
ਹਾਂ,
ਪਹਿਲਾਂ ਕਿੰਨਾ ਨਿਕਲ ਜਾਂਦਾ ਸੀ ਏਕੜ ਚੋਂ?
ਇਹ ਜੁਝਾਰ ਨਿਕਲ ਜਾਂਦਾ ਸੌ ਸਵਾ ਸੌ ਅਹ ਗੱਟਾ ਨਿਕਲ ਜਾਂਦਾ।
ਓਕੇ।
ਹਾਂ, ਇਹ ਕੀ ਪੰਜਾਹ ਪੰਜਾਹ ਗੱਟੇ ਸੱਠ ਸੱਠ ਮਹਾਂ ਝਾੜ ਚੜਦਾ ਪਿਆ, ਅੱਧਾ ਅੱਧ ਰਹਿ ਗਿਆ ਜੀ।
ਅੱਧਾ ਰਹਿ ਗਿਆ। ਵੀ ਕਹਿ ਸਕਦੇ ਆ ਵੀ ਜਿਹੜੀ ਸਬਜ਼ੀਆਂ ਦੇ ਵਿੱਚ ਜਿਹੜਾ ਝਾੜ ਹੈਗਾ ਉਹ ਅੱਧਾ ਰਹਿ ਗਿਆ, ਜਿਸ ਕਰਕੇ ਇਹ ਜਿਹੜੀ ਫਿਕਰ ਹੈ ਉਹ ਕਿਸਾਨ ਨੂੰ ਜਿਹੜੀ ਆ ਸਤਾਉਂਦੀ ਹੋਈ ਦਿਖਾਈ ਦੇ ਰਹੀ ਆ, ਕਿਉਂਕਿ ਜਿਹੜੀ ਅਮ, ਕਹਿ ਸਕਦੇ ਆ ਫਸ ਜ਼ਮੀਨ ਹੈਗੀ ਆ ਉਹ ਵੀ ਠੇਕੇ ਤੇ ਲਈ ਆ, ਉਸ ਤੋਂ ਬਾਅਦ ਬਿਜਾਈ ਕੀਤੀ ਆ, ਬਿਜਾਈ ਤੇ ਵੀ ਖਰਚਾ ਹੁੰਦਾ, ਲੇਬਰ ਲੱਗੀ ਹੋਈ, ਕਿੰਨੇ ਬੰਦੇ ਲੱਗੇ ਹੋਏ ਤੁਹਾਨੂੰ ਜਿਹੜੇ ਦਿਖਾਈ ਦੇ ਰਹੇ ਆ।
ਬਹੁਤ ਬਹੁਤ ਬੜਾ ਫਰਕ ਪਿਆ ਹੈ ਜੀ।
ਵੀ ਤੁਸੀਂ ਦੇਖ ਸਕਦੇ ਹੋ ਵੀ ਲੇਬਰ ਦਾ ਜਿਹੜਾ ਖਰਚਾ ਵੀ ਕਿਸਾਨ ਦੇ ਜਿਹੜੇ ਸਿਰ ਤੇ ਪੈਂਦਾ, ਲੇਕਿਨ ਉਸ ਤੋਂ ਬਾਅਦ ਜੇ ਝਾੜ ਜ਼ਿਆਦਾ ਨਾ ਹੋਵੇ ਤੇ ਫਿਰ ਸਮਝਿਆ ਜਾ ਸਕਦਾ ਵੀ ਉਹਨੂੰ ਜਿਹੜਾ ਨੁਕਸਾਨ ਦਾ ਜਿਹੜਾ ਉਹ ਝੇਲਣਾ ਪੈ ਰਿਹਾ। ਜਿਹੜੀਆਂ ਅਸੀਂ ਤੁਹਾਨੂੰ ਤਸਵੀਰਾਂ ਵਿਖਾ ਰਹੀਆਂ, ਕਿਉਂਕਿ ਇਹ ਜਿਹੜੀ ਪੇ ਹੈਗੀ ਆ ਕਮਲ ਦੀ ਜੜ ਜਿਹਨੂੰ ਕਹਿੰਦੇ ਆ, ਵੀ ਇਹ ਜਿਹੜੀ ਬਾਹਰ ਦੇ ਜਿਹੜੀ ਆ ਦੂਜੇ ਸੂਬਿਆਂ ਦੇ ਵਿੱਚ ਜਿਹੜੀ ਆ ਇਹ ਇਹ ਜਾਂਦੀ ਆ ਤੇ ਉੱਥੇ ਹੀ ਜਿਹੜੀ ਆ ਇਹਦਾ ਰੇਟ ਮਿਲਦਾ। ਲੇਕਿਨ ਇਸ ਵਾਰ ਜਿਹੜੀ ਆ ਰੇਟ ਤਾਂ ਉਹੀ ਨੇ, ਰੇਟ ਦੇ ਵਿੱਚ ਕੋਈ ਕਮੀ ਨਹੀਂ ਆਈ, ਲੇਕਿਨ ਕਮੀ ਇੱਥੇ ਆਈ ਆ ਵੀ ਜਿਹੜੀ ਕੁਦਰਤੀ ਮਾਰ ਪਈ ਆ, ਝਾੜ ਘੱਟ ਹੋਣ ਕਰਕੇ ਕਿਸਾਨਾਂ ਨੂੰ ਜਿਹੜਾ ਨੁਕਸਾਨ ਝੇਲਣਾ ਪੈ ਰਿਹਾ, ਵੀ ਜੋ ਇੱਕ ਫਿਕਰ ਵਾਲੀ ਗੱਲ ਜਿਹੜੀ ਕਿਸਾਨਾਂ ਦੀ ਜ਼ਰੂਰ ਹੈਗੀ ਆ। ਤੇ ਕਿਸਾਨ ਸੋਚਣ ਵਾਸਤੇ ਮਜਬੂਰ ਆ ਵੀ ਜਿਹੜੇ ਪਾਣੀ ਕਰਕੇ ਜਾਂ ਬਾਰਿਸ਼ਾਂ ਕਰਕੇ ਜਿਹੜੀ ਆ ਝਾੜ ਜਿਹੜਾ ਘਟਿਆ ਉਹਦੀ ਭਰਪਾਈ ਜਿਹੜੀ ਆ ਹੁਣ ਉਹ ਕਿਵੇਂ ਕੀਤੀ ਜਾਏਗੀ। ਇਹ ਸੋਚ ਵਿੱਚ ਹੀ ਜਿਹੜਾ ਕਿਸਾਨ ਬੈਠਾ ਦਿਖਾਈ ਦੇ ਰਿਹਾ, ਕਿਉਂਕਿ ਕਰਜ਼ੇ ਫੜ ਕੇ ਤਾਂ ਕਿਸਾਨਾਂ ਨੇ ਜਿਹੜੀ ਆ ਫਸਲ ਪਾਲੀ ਹੁੰਦੀ ਆ, ਬਣਾ ਜਿਹੜੀ ਆ ਬੀਜੀ ਵੀ ਹੁੰਦੀ ਆ, ਲੇਕਿਨ ਉਹ ਜਿਹੜੀ ਫਸਲ ਦਾ ਉਹਨਾਂ ਰੇਟ ਨਾ ਮਿਲੇ ਤੇ ਫਿਰ ਮੁਸ਼ਕਲਾਂ ਦਾ ਸਾਹਮਣਾ ਤਾਂ ਕਿਸਾਨ ਨੂੰ ਜ਼ਰੂਰ ਕਰਨਾ ਪੈਂਦਾ ਪਿਆ, ਜੋ ਤੁਸੀਂ ਦੇਖ ਸਕਦੇ ਹੋ ਵੀ ਸਰਹੱਦੀ ਇਲਾਕੇ ਦੇ ਕਿਸਾਨ ਜਿਹੜੀ ਇਹ ਮੁਸ਼ਕਲਾਂ ਝੇਲਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਹੇ ਨੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।